ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵੀਲਾ ਬੱਜੂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ ਜੀ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਨੇ ਨਵਾਂ ਕੰਮ ਸ਼ੁਰੂ ਕੀਤਾ ਤੇ ਵੱਡੀਆਂ ਹਾਥੀ ਜਿੱਡਾ ਕੱਦ ਵਾਲੀਆਂ ਅੱਜ ਮੱਝਾਂ ਦਿਖਾਉਣੀਆਂ, ਬਹੁਤ ਹੀ ਚੰਗੀ ਕੁਆਲਿਟੀ ਦੀਆਂ ਮੋਹਰਾ ਨਸਲ ਦੇ ਵਿੱਚ ਜੀ। ਤਾਂ ਆਪਾਂ ਗੱਲਬਾਤ ਵੀ ਕਰਾਵਾਂਗੇ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣਾ ਆ ਕੇ ਗੱਭਣ ਪਸ਼ੂ ਜਿਹੜਾ ਉਹਨੂੰ ਟਿੱਪ ਕੇ ਚੈੱਕ ਕਰਕੇ ਲੈ ਕੇ ਜਾਣਾ ਤੇ ਜਿਹੜਾ ਸੂਇਆ ਸੋਇਆ ਪਸ਼ੂ ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਣੀ ਹੈ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਡਬਲ ਜ਼ੀਰੋ ਉਣੰਜਾ ਅਠਾਰਾਂ। ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਵੱਡੀਆਂ ਝੋਟੀਆਂ ਦੀ ਡਿਟੇਲ ਲੈਂਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਜੀ।
ਪਹਿਲੀ ਵੀਡੀਓ ਬਣਨ ਜਾ ਰਹੀ ਹੈ ਜੀ।
ਹਾਂਜੀ।
ਵਪਾਰ ਨਵਾਂ ਹੀ ਸ਼ੁਰੂ ਕੀਤਾ ਵੀਰ ਜੀ?
ਹਾਂਜੀ ਭਾਜੀ।
ਠੀਕ ਹੈ, ਠੀਕ ਹੈ। ਚੰਗੀਆਂ ਲਿਆਂਦੀਆਂ, ਨਗੀਨੇ ਹੀ ਆ ਗਏ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਉਹ ਕਰਨੀਆਂ ਸੇਲ ਹੈ?
ਹਾਂਜੀ।
ਇਹ ਆਪਣੀਆਂ ਇੱਧਰ ਦੀਆਂ ਕਿ ਉਹ ਲਿਆਂਦੀਆਂ?
ਉਹ ਮੱਝ ਹਰਿਆਣੇ ਦੀ ਪਰਲੀ, ਇਹ ਇੱਧਰ ਦੀ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਸਹੀ ਹੈ।
ਹਾਂਜੀ।
ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਮ ਮੇਰਾ ਹਰਪ੍ਰੀਤ ਸਿੰਘ, ਪਿੰਡ ਬਿਲਾ ਬਾਜੂ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਸੀ ਤਿੰਨ ਸੌ ਅਠੱਤਰ ਤਰੇਹਠ ਚਾਰ ਚੁਹੱਤਰ।
ਦੋਵੇਂ ਗੱਭਣਾਂ ਮੱਝਾਂ ਚੰਗੇ ਰਿਕਾਰਡ ਵਾਲੀਆਂ?
ਹਾਂਜੀ, ਦੋਵੇਂ ਗੱਭਣਾਂ ਜੀ। ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ, ਠੀਕ ਹੈ। ਇੱਕ ਤੇ ਕਾਫੀ ਚੰਗੇ ਵੱਡੇ ਢਾਂਚੇ ਦੀ ਆ।
ਹਾਂਜੀ।
ਤੇ ਸ਼ੁਰੂਆਤ ਆਪਾਂ ਇੱਥੋਂ ਕਰਨੀ ਆ। ਵੱਡੀ ਮੱਝ ਤੁਸੀਂ ਵੇਖ ਲਓ ਵੀ ਹਾਥੀ ਵਰਗੀ ਆ ਦੂਜੀ ਵੀ। ਪਹਿਲਾਂ ਆਪਾਂ ਆਹ ਦਿਖਾਉਂਦੇ ਆ। ਆਹ ਵੇਖੋ ਜੀ, ਇਹਦੀ ਸਿੰਗ ਕੁਆਲਿਟੀ ਚੈੱਕ ਕਰ ਲਓ, ਫੇਸ ਬਹੁਤ ਸੋਹਣਾ ਤੇ ਥਣ ਵੇਖੋ ਜੀ ਕਿੱਡਾ ਸੋਹਣਾ ਲੱਗਾ ਇਹਨੂੰ। ਆਹ ਵੇਖੋ ਜੀ, ਹਵਾਨਾ ਵੀ ਚੈੱਕ ਕਰ ਲਓ। ਇਹਦੇ ਵੀਰ ਜੀ ਦਿਨ ਕਿੰਨੇ ਰਹਿੰਦੇ ਆ ਜੀ?
ਇਹ ਦੋ ਚਾਰ ਦਿਨ ਰਹਿੰਦੇ ਬਸ।
ਅੱਛਾ, ਦੋ ਚਾਰ ਦਿਨ ਰਹਿੰਦੇ ਆ।
ਹਾਂਜੀ।
ਠੀਕ ਹੈ। ਸੂਆ ਇਹਦਾ ਕਿੰਨਵਾਂ?
ਸੂਆ ਤੀਸਰਾ ਜੀ ਦਾ।
ਅੱਛਾ, ਤੀਸਰਾ ਸੂਆ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਦੁੱਧ ਕਿੰਨਾ ਚਵਾਇਆ ਇਹਨੇ?
ਦੁੱਧ ਬਾਰਾਂ ਤੇਰਾਂ ਲੀਟਰ ਦਿੰਦੀ ਹੈ।
ਅੱਛਾ ਜੀ, ਸਹੀ ਹੈ।
ਹਾਂਜੀ।
ਇਹਨੂੰ ਤੋੜ ਦਿਓ ਜੀ ਇੱਕ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਕੱਦ ਕਾਠ ਬਹੁਤ ਚੰਗਾ। ਸੂਆ ਇਹਦਾ ਤੀਜਾ, ਦੋ ਚਾਰ ਦਿਨ ਲੈ ਜੂਗੀ। ਹਵਾਨੇ ਦੀ ਧੱਕ ਜਿਹੜੀ ਅੱਗੇ ਨੂੰ ਆ ਜ਼ਿਆਦੀ। ਘੁਮਾ ਲਓ। ਆਹ ਵੇਖੋ ਜੀ, ਪੂਰੀ ਕਾਇਮ ਆ, ਕੋਈ ਲਿੱਸੀ ਲੱਸੀ ਨਹੀਂ ਗੀ। ਬਾਕੀ ਤੀਜਾ ਸੂਆ ਦੱਸਿਆ ਵੀ ਇਹਨਾਂ ਦੇ ਬਾਰਾਂ ਲੀਟਰ ਪਹਿਲਾਂ ਚਵਾਇਆ ਇਹਨੇ। ਐਰਕਾਂ ਪੁੱਛਾਂਗੇ ਵੀ ਕਿੰਨਾ ਦੁੱਧ ਚਵਾਊਗੀ। ਥਣ ਥੂਣ ਬੜਾ ਸੋਹਣਾ ਲੱਗਾ ਤੇ ਮੁੱਲ ਬਿਲਕੁਲ ਜਾਇਜ਼ ਕਰਨਾ ਵੀਰ ਨੇ। ਹਾਂਜੀ ਵੀਰ ਜੀ, ਐ ਸੂਏ 'ਚ ਕਿੰਨਾ ਦੁੱਧ ਚਵਾਊਗੀ ਇਹ?
ਹਾਂਜੀ, ਵੇਖੋ ਹੁਣ ਸੇਵਾ ਤੇ ਹੀ ਆ, ਬਾਰਾਂ ਤੇਰਾਂ ਲੀਟਰ ਦਿੱਤਾ ਪਿਛਲੀ ਵਾਰ ਨੇ।
ਅੱਛਾ ਜੀ, ਐਰਕਾਂ ਵੀ ਇੰਨਾ ਚਵਾ ਜੂਗੀ, ਵਾਜੂਗੀ?
ਹਾਂਜੀ। ਹਾਂਜੀ, ਵੇਖੋ ਹੁਣ ਗਾੜੀ ਸੇਵਾ ਤੇ ਹੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਦਿਨ ਇੱਕ ਦੋ ਹੀ ਖੜਨੇ ਨੇ?
ਹਾਂਜੀ, ਇੱਕ ਦੋ ਦਿਨ ਹੀ।
ਠੀਕ ਠੀਕ ਆ। ਤੇ ਇਹਦਾ ਕਿੰਨਾ ਕੁ ਰੱਖਣਾ ਮੁੱਲ?
ਰੇਟ ਇਹਦਾ ਅੱਸੀ ਹਜ਼ਾਰ ਆ ਜੀ।
ਠੀਕ ਆ। ਛੋੜ ਕਿੰਨੀ ਕਰਨੀ ਆ?
ਛੋਟ ਹਜ਼ਾਰ ਕਰ ਦਾਂਗੇ।
ਇੱਕ ਹਜ਼ਾਰ ਹੋਰ ਡਾ ਦਿਓ,
ਚਲੋ ਠੀਕ ਹੈ ਜੀ।
ਅਠੱਤਰ ਹਜ਼ਾਰ ਦੀ।
ਠੀਕ,
ਮੌਕੇ ਦੇ ਵਿੱਚੋਂ ਮਾਣ ਤਾਣ ਕਰ ਦਿਓ ਥੋੜ੍ਹਾ ਬਹੁਤਾ, ਕੋਈ ਫੋਨ ਕਰ ਲਏ ਹਨਾ, ਕੋਈ ਫਿਕਸ ਨਹੀਂਗਾ।
ਕੋਈ ਨਹੀਂ, ਕਰ ਦਾਂਗੇ ਜੀ। ਹਾਂਜੀ ਹਾਂਜੀ।
ਠੀਕ ਆ, ਵੀਰ ਨੂੰ ਫੋਨ ਕਰ ਲਿਓ। ਬਿਲਕੁਲ ਜਾਇਜ਼ ਮੁੱਲ ਕੀਤਾ ਜੀ। ਕੱਦ ਕਾਠ ਬਹੁਤ ਸੋਹਣਾ ਵਾ ਝੋਟੀ ਦਾ, ਜਿੱਡਾ ਵੀ ਆ ਵੇਖ ਸਕਦੇ। ਥਣਾਂ ਦਾ ਗੈਪ ਵੀ ਚੰਗਾ ਵਾ ਇਹਦਾ। ਆਹ ਵੇਖੋ ਜੀ, ਥਣ ਪੂਰਾ ਗੈਪ ਤੇ ਲੱਗਾ ਤੇ ਮੋਟਾ ਮੋਟਾ ਥਣ ਆ, ਕੁਆਲਿਟੀ ਬਹੁਤ ਚੰਗੀ ਆ। ਆ ਦੂਜੇ ਨੰਬਰ ਤੇ ਤੁਸੀਂ ਚੈੱਕ ਕਰੋ ਕਿ ਵੀਰ ਦੇ ਕੱਦ ਦੇ ਬਰਾਬਰ ਦੇ ਜਿੱਡੀ ਵੱਡੀ ਝੋਟੀ ਆ ਜੀ। ਆਹ ਵੇਖੋ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਥਣਾਂ ਦਾ ਗੈਪ ਚੈੱਕ ਕਰ ਲਓ, ਥਣ ਬਹੁਤ ਪਿਆਰਾ ਲੱਗਾ ਇਹਨੂੰ ਤੇ ਹਵਾਨਾ ਵੀ ਚੈੱਕ ਕਰੋ, ਬਹੁਤ ਸੋਹਣਾ ਤਿਆਰ ਕਰਨਾ।
ਮਿਲ ਕੇ ਵੇਖੋ ਜੀ।
ਤੇ ਆਹ ਵੇਖੋ ਜੀ, ਪੈਪਾਂ ਵੇਖੋ ਲੱਗੀਆਂ ਇਹਨੂੰ, ਮੋਟੀਆਂ ਮੋਟੀਆਂ ਪੈਪਾਂ ਲੱਗੀਆਂ। ਤੇ ਵੀਰ ਕਹਿੰਦਾ ਚਵਾਈ ਵੀ ਬੜੀ ਗਾਡਰ ਆ ਇਹਦੀ। ਹਾਂਜੀ ਵੀਰ ਜੀ, ਇਹਦਾ ਸੂਆ ਕਿੰਨਵਾਂ ਜੀ?
ਤੀਸਰਾ ਸੂਆ ਜੀ ਇਹਦਾ।
ਅੱਛਾ, ਤੀਸਰਾ ਸੂਆ, ਠੀਕ ਹੈ ਜੀ, ਤੀਸਰੇ ਸੂਏ ਸੂਣੀ ਆ ਹੁਣ।
ਹਾਂਜੀ ਹਾਂਜੀ।
ਤੇ ਇਹਦਾ ਦੁੱਧ ਦਾ ਰਿਕਾਰਡ ਕੀ ਆ?
ਦੁੱਧ ਦਾ ਰਿਕਾਰਡ ਤਾਂ ਉਹਨਾਂ ਦੇ ਵੀਹ ਲੀਟਰ ਕਹਿੰਦੇ ਸੀ, ਅਸੀਂ ਅਠਾਰਾਂ ਲੀਟਰ ਦੀ ਗਰੰਟੀ ਦਿੰਦੇ ਹਾਂ, ਅਠਾਰਾਂ ਲੀਟਰ ਕਰੂਗੀ।
ਠੀਕ ਹੈ, ਐਰਕਾਂ ਕਰੂਗੀ।
ਹਾਂਜੀ।
ਪਿਛਲੇ ਸੂਏ ਕਿੰਨਾ ਚਵਾਇਆ ਇਹਨੇ?
ਵੀਹ ਲੀਟਰ ਪੰਜ ਸੌ ਗ੍ਰਾਮ ਕਹਿੰਦੇ ਉਹ।
ਜਿੰਨਾ ਕੋ ਲਿਆਂਦੀ ਉਹ ਇੰਨਾ ਕਹਿੰਦੇ ਆ।
ਹਾਂਜੀ
ਤੇ ਐਰਕਾਂ ਤੁਸੀਂ ਕਹਿੰਦੇ ਵੀ ਅਠਾਰਾਂ ਲੀਟਰ ਚਵਾਊਗੀ।
ਹਾਂਜੀ, ਇਹਨਾਂ ਦੀ ਜਵਾਬੂਗੀ।
ਬਾਕੀ ਜਿੱਡਾ ਕੱਦ ਆ ਵੀ ਹਾਥੀ ਦਾ ਬੱਚਾ ਹੀ ਲਾ ਲਓ ਇਹਨੂੰ।
ਬਾਕੀ ਵੀਰ ਦਾ ਇਹ ਆ ਨਾ ਵੀ ਕਈ ਵਾਰੀ ਬੰਦੇ ਘਰ ਵਾਲੇ ਕਹਿ ਵੀ ਦਿੰਦੇ ਆ, ਉਹਨੂੰ ਇਹ ਦੋ ਲੀਟਰ ਘਟਾ ਕੇ ਦੱਸਾਂ ਵੀ ਫੇਰ ਵੀਰ ਕੋਈ ਲਾਮਾ ਨਾ ਦਵੇ।
ਹਾਂਜੀ, ਹਾਂ, ਅਗਲੇ ਦੇ ਘਰ ਜਾ ਕੇ ਦੋ ਲੀਟਰ ਵੱਧ ਦਵੇ ਤੇ।
ਤੇ ਜੇ ਵੱਧ ਹੀ ਦਊਗੀ ਤੇ ਫੇਰ ਵੀਰ ਨੂੰ ਕਹੂਗਾ ਵੀ ਫੇਰ ਵੀਰ ਕੋਈ ਲੈਣੀਆਂ ਮੱਝਾਂ।
ਜੀ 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 ਬਿਲਕੁਲ ਬਿਲਕੁਲ। ਲੈ ਆਓ ਵੀਰ ਜੀ ਨੂੰ ਤੋਰ ਦਿਓ। ਆਹ ਵੇਖੋ ਜੀ, ਕੱਦ ਪਹਿਲਾਂ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ, ਹਰਿਆਣੇ ਦੀ ਮੱਝ ਆ ਇਹ। ਬਾਕੀ ਬਿਲਕੁਲ ਠੰਡੀ ਧੀਰੀ ਆ, ਵਜਨ ਵੁਜਨ ਬਹੁਤ ਚੰਗਾ ਇਹਦਾ। ਆਹ ਵੇਖੋ ਜੀ, ਹਵਾਨਾ ਵੀ ਚੈੱਕ ਕਰ ਲਓ, ਥਣ ਬੜਾ ਸੋਹਣਾ ਗੈਪ ਤੇ ਪੂਰਾ ਲੱਗਾ। ਆਹ ਵੇਖੋ ਜੀ, ਆਹ ਵੇਖੋ ਜੀ, ਐਨੂੰ ਐਨੂੰ ਘੁਮਾ ਲਾ ਵੀਰ, ਇੱਧਰ ਨੂੰ ਇੱਧਰ ਨੂੰ ਲੈ ਜਾ। ਆਹ ਵੇਖੋ, ਚੈੱਕ ਕਰੋ, ਚੈੱਕ ਕਰੋ ਜੀ। ਆਹ ਵੇਖੋ, ਨਿੱਕੀ ਨੀ ਗੀ ਕੋਈ ਇਹ, ਐਵੇਂ ਕੋਈ ਛੋਟੀ ਨਾ ਸਮਝੇ ਇਹਨਾਂ ਨੂੰ, ਬਹੁਤ ਸੋਹਣੀ ਹੈ ਜੀ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਹੈ ਜੀ। ਬਾਕੀ ਪੂਰੀ ਕਾਇਮ ਆ।
ਦਿਨ ਕਿੰਨੇ ਲੈ ਜਾਊਗੀ ਵੀਰ ਜੀ ਇਹ?
ਇਹ ਦੋ ਚਾਰ ਦਿਨ ਖੜੂਗੀ।
ਅੱਛਾ, ਦੋ ਚਾਰ ਦਿਨ ਹੀ ਲੈ ਜਾਊਗੀ।
ਹਾਂਜੀ।
ਬਾਕੀ ਹੈ ਇਹ ਹੈ ਕਿ ਬਹੁਤ ਹੀ ਠੰਡੀ ਧੀਰੀ ਹੈ।
ਹਾਂਜੀ, ਬਹੁਤ ਠੰਡੀ ਜੀ।
ਠੀਕ ਹੈ ਜੀ, ਠੀਕ ਹੈ, ਸਹੀ ਹੈ। ਥਣ ਵੀ ਬੜਾ ਸੋਹਣਾ ਲੱਗਾ ਵਾ, ਇੱਕ ਨਾ ਫੇਰ ਦਿਖਾ ਦਿੰਦੇ ਲਾਗੋਂ ਦੇ ਗੈਪ ਪੂਰੇ ਫੁੱਟ ਦਾ ਹੋਣਾ, ਥਣਾਂ ਦੇ ਵਿੱਚ ਪੂਰਾ ਵਿਰਲਿਆ, ਕੋਈ ਛੋਟਾ ਨਹੀਂਗਾ। ਸਹੀ ਆ। ਤੇ ਐਰਕਾਂ ਫਿਰ ਅਠਾਰਾਂ ਹੀ ਚਵਾਊਗੀ।
ਹਾਂਜੀ, ਵੱਧ ਵੀ ਪਾ ਸਕਦੀ।
ਬਾਕੀ ਸੇਵਾ ਜਿੰਨੀ ਕੋਈ ਕਰ ਲੇ, ਤੁਹਾਨੂੰ ਅਗਲਿਆਂ ਨੇ ਵੀਹ ਦੱਸਿਆ, ਤੁਸੀਂ ਦੋ ਲੀਟਰ ਘਟਾ ਕੇ ਦੱਸਣ ਡੇ ਜੇ, ਹੋ ਸਕਦਾ ਅਗਲਾ ਚੰਗੀ ਸਾਂਭ ਲੇ ਤੇ ਬਾਈ ਕਰ ਜੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਆ ਨਾ?
ਹਾਂਜੀ।
ਬਾਕੀ ਜਿੱਡਾ ਕੱਦ ਕੱਦ ਵਜਨ ਆ, ਆ ਇੱਕ ਵਾਰ ਚੈੱਕ ਕਰ ਲਓ, ਵੀਰ ਦੇ ਹਾਈਟ ਨੂੰ ਵੀ ਚੈੱਕ ਕਰ ਲਓ, ਵਜਨ ਵੀ ਚੈੱਕ ਕਰ ਲਓ ਇਹਦਾ, ਤੇ ਹਾਥੀ ਹਾਥੀ ਦਾ ਬੱਚਾ ਹੀ ਆ ਪੂਰਾ।
ਤੇ ਚੌੜੀ ਵੀ ਵੇਖੋ ਕਿੰਨੀ ਆ।
ਇਹ ਨਹੀਂ ਆਪਾਂ ਪੂਰੀ ਮੱਝ ਦਿਖਾਤੀ, ਜਿੱਡੇ ਵੀ ਹੈਗੀ ਤੁਹਾਨੂੰ, ਕੋਈ ਝੂਮ ਨਹੀਂ ਗਾ ਇਹਦੇ ਵਿੱਚ।
ਨਵਾਬ ਬੁੱਲ ਦਾ ਸੀਮਨ ਲੱਗਾ ਜੀ।
ਹਾਂਜੀ, ਅੱਗੇ ਬੱਚਾ ਵੀ ਚੰਗਾ ਆਊਗਾ ਫਿਰ।
ਨਵਾਬ ਬੁੱਲ ਦਾ ਸੀਮਨ ਲੱਗਾ ਹੈ। ਹਾਂਜੀ।
ਠੀਕ ਹੈ ਭਾਜੀ, ਦੱਸੋ ਫੇਰ ਇਹਦਾ ਕਿੰਨਾ ਕਰਨਾ ਮੁੱਲ?
ਵੇਖੋ ਜੀ, ਇਹੋ ਜਿਹੀਆਂ ਮੱਝਾਂ ਦਾ ਲੋਕ ਢਾਈ ਢਾਈ ਲੱਖ ਵੀ ਕਰਦੇ ਆ।
ਹਾਂਜੀ, ਠੀਕ ਹੈ ਜੀ, ਕਿੰਨਾ ਕਰ ਦੇਣਾ ਜੀ?
ਅਸੀਂ ਇੰਨਾ ਨਹੀਂ ਕਰਨਾ। ਹਾਂਜੀ। ਅਸੀਂ ਜਾਇਜ਼ ਹੀ ਕਰਾਂਗੇ।
ਦੋ ਤਾਂ ਨਹੀਂ ਕਰਨਾ ਕਿਤੇ?
ਨਹੀਂ ਜੀ, ਪੰਜਾਹ ਹੀ ਡਾ ਦੇਣਾ, ਡੇਢ ਕਰਨਾ ਇਹਦਾ।
ਹਾਂ, ਡੇਢ।
ਹਾਂਜੀ।
ਬਿਲਕੁਲ ਜਾਇਜ਼ ਮੁੱਲ ਕੀਤਾ ਭਾਈ ਨੇ। ਆਹ ਵੇਖੋ ਜੀ, ਅਠਾਰਾਂ ਲੀਟਰ ਪੰਜ ਸੌ ਗ੍ਰਾਮ ਦੀ ਗਰੰਟੀ ਵੀਰ ਚੁੱਕਦਾ ਵਾ, ਤੇ ਤੁਸੀਂ ਚੈੱਕ ਕਰ ਲਓ ਕਿ ਆਹ ਜਿਹੜੀ ਝੋਟੀ ਆਪਾਂ ਦਿਖਾਉਣ ਡਏ ਆ ਨਾ ਕਿੰਨਾ ਚਵਾ ਜਾਣਾ, ਵੱਧ ਵੀ ਚਵਾ ਸਕਦੀ ਆ, ਬਹੁਤ ਹੀ ਸੋਹਣੀ ਆ। ਤੇ ਵੀਰ ਨੇ ਮੁੱਲ ਬਿਲਕੁਲ ਜਾਇਜ਼ ਕੀਤਾ ਵਾ। ਮੌਕੇ ਤੇ ਵੀਰ ਜੀ ਮਾਣ ਤਾਣ ਥੋੜਾ ਬਹੁਤਾ ਕਰ ਦੋਗੇ?
ਹਾਂਜੀ, ਮਾਨ ਤਾਨ ਹੋ ਜਾਊਗਾ।
ਫੋਨ ਲਾ ਲੇ ਕੋਈ, ਹਨਾ, ਕੋਈ ਫਿਕਸ ਨਹੀਂਗਾ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ, ਫੋਨ ਕਰ ਲਿਓ ਵੀਰ ਨੂੰ, ਬਿਲਕੁਲ ਜਾਇਜ਼ ਮੁੱਲ ਕੀਤਾ। ਕਰਨੀ ਵੀਰ ਜੀ?
ਡੰਗਰ ਡੰਗਰ ਦਾ ਹੀ ਮੁੱਲ ਆ। ਉਧਰ ਵੀਰ ਨੇ ਵੇਖੀ ਤੇ ਅੱਧ ਚ ਕੀਤਾ ਵਾ।
ਹਾਂਜੀ
ਜੇ ਵੀਰ ਇੱਧਰ ਡੇਢ ਕਰਨ ਡਿਆ, ਕੋਈ ਫਰਕ ਆ।
ਹਾਂਜੀ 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 ਠੀਕ ਜੀ ਜੀ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਤੇ ਕਰਕੇ ਪਹੂ ਪਹੂ ਦਾ ਮੁੱਲ ਆ।
ਹਾਂਜੀ, ਬਸ ਜੀ।
ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੀ ਤਸੱਲੀ ਤੁਸੀਂ ਆਪ ਵੀ ਕਰ ਲਿਓ, ਆ ਕੇ ਚੈੱਕ ਕਰ ਲਿਓ, ਥਾਂ ਟਿਪ ਲਿਓ, ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।